ਅਭਿਆਸ ਕਿੱਕਲੀ ਕਲੀਰ ਦੀ। ਬਹੁ ਵਿਕਲਪੀ ਪ੍ਰਸ਼ਨ। ਨੰਬਰ ਇੱਕ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਈ ਦਿੱਤੇ ਗਏ ਵਿਕਲਪਾਂ ਵਿੱਚੋਂ ਸਹੀ ਵਿਕਲਪ ਦੀ ਚੋਣ ਕਰੋ। ਊੜਾ, ਕਿੱਕਲੀ ਕੀ ਹੈ? ਲੋਕ ਖੇਡ, ਨੰਬਰ ਦੋ ਲੋਕ ਗੀਤ, ਨੰਬਰ ਤਿੰਨ ਲੋਕ ਕਥਾ, ਨੰਬਰ ਚਾਰ ਲੋਕ ਕਿੱਤਾ। ਸਹੀ ਜਵਾਬ ਹੈ ਲੋਕ ਕਿੱਤਾ। ਐੜਾ, ਵੀਰਾ ਕੀ ਖਾਂਦਾ ਹੈ? ਨੰਬਰ ਇੱਕ ਪੀਜ਼ਾ ਨਿਊਡਲ, ਨੰਬਰ ਦੋ ਸਮੋਸੇ, ਨੰਬਰ ਤਿੰਨ ਇਡਲੀ ਡੋਸਾ, ਨੰਬਰ ਚਾਰ ਕੁਝ ਵੀ ਨਹੀਂ। ਸਹੀ ਜਵਾਬ ਹੈ ਪੀਜ਼ਾ ਨਿਊਡਲ। ਈੜੀ, ਵੀਰਾ ਰੋਜ਼ ਕਿੱਥੇ ਜਾਂਦਾ ਹੈ? ਨੰਬਰ ਇੱਕ ਬਾਜ਼ਾਰ, ਨੰਬਰ ਦੋ ਸਕੂਲ, ਨੰਬਰ ਤਿੰਨ ਵਿਦੇਸ਼, ਨੰਬਰ ਚਾਰ ਘੁੰਮਣ। ਸਹੀ ਜਵਾਬ ਹੈ ਸਕੂਲ। ਸੱਸਾ, ਕਵਿਤਾ ਵਿੱਚ ਕਿਸ ਦੇ ਪਿਆਰ ਨੂੰ ਪ੍ਰਗਟ ਕੀਤਾ ਗਿਆ ਹੈ? ਨੰਬਰ ਇੱਕ ਮਾਤਾ ਪਿਤਾ ਦੇ, ਨੰਬਰ ਦੋ ਨਾਨਾ ਨਾਨੀ ਦੇ, ਨੰਬਰ ਤਿੰਨ ਦਾਦਾ ਦਾਦੀ ਦੇ, ਨੰਬਰ ਚਾਰ ਭੈਣ ਭਰਾ ਦੇ। ਨੰਬਰ ਚਾਰ ਭੈਣ ਭਰਾ ਦੇ ਸਹੀ ਜਵਾਬ। ਨੰਬਰ ਦੋ, ਹੇਠ ਦਿੱਤੇ ਸ਼ਬਦ ਜੋੜਿਆਂ ਵਿੱਚੋਂ ਸਹੀ ਸ਼ਬਦ ਦੀ ਚੋਣ ਕਰਕੇ ਲਿਖੋ। ਕਲੀਅਰ, ਕਲੀਰ, ਕਲੀਰ ਸਹੀ ਜਵਾਬ। ਨੰਬਰ ਦੋ ਤੇ ਛੋਟਾ, ਛੋਟਾ, ਸਹੀ ਜਵਾਬ ਛੋਟਾ। ਨੰਬਰ ਤਿੰਨ ਸਕੂਲ, ਸਕੁਲ, ਸਕੂਲ। ਨੰਬਰ ਚਾਰ ਅੱਧੀ, ਅੱਧੀ, ਅੱਧੀ ਸਹੀ ਜਵਾਬ। ਨੰਬਰ ਤਿੰਨ, ਪਾਠ ਦੇ ਆਧਾਰ ਤੇ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਆਪਣੇ ਸ਼ਬਦਾਂ ਵਿੱਚ ਲਿਖੋ। ਊੜਾ, ਭੈਣ ਆਪਣੇ ਭਰਾ ਦੀ ਦਿੱਖ ਬਾਰੇ ਕੀ ਦੱਸਦੀ ਹੈ? ਭੈਣ ਨਾਲੋਂ ਛੋਟਾ ਹੈ ਅਤੇ ਥੋੜ੍ਹਾ ਜਿਹਾ ਮੋਟਾ ਹੈ। ਐੜਾ, ਵੀਰਾ ਸਕੂਲ ਖਾਣ ਲਈ ਨਾਲ ਕੀ ਕੀ ਲੈ ਕੇ ਜਾਂਦਾ ਹੈ? ਸੇਬ ਤੇ ਟੋਸਟ ਨਾਲ ਲੈ ਕੇ ਜਾਂਦਾ ਹੈ। ਈੜੀ, ਬਸਤਾ ਕਿਸ ਨੂੰ ਆਖਦੇ ਹਨ? ਕਿਤਾਬਾਂ ਕਾਪੀਆਂ ਪਾਉਣ ਵਾਲਾ ਝੋਲਾ। ਹੇਠ ਲਿਖੀਆਂ ਕਾਵਿ ਸਤਰਾਂ ਪੂਰੀਆਂ ਕਰੋ। ਕਿੱਕਲੀ ਕਲੀਰ ਦੀ, ਭੈਣ ਹਾਂ ਮੈਂ ਵੀਰ ਦੀ। ਵੀਰਾ ਮੇਰਾ ਛੋਟਾ ਹੈ, ਥੋੜ੍ਹਾ ਥੋੜ੍ਹਾ ਮੋਟਾ ਹੈ। ਟੋਸਟ ਨਾਲ ਲਿਜਾਂਦਾ ਹੈ, ਸੇਬ ਵੀ ਬਸਤੇ 'ਚ ਪਾਉਂਦਾ ਹੈ। ਅੱਧੀ ਛੁੱਟੀ ਨੂੰ ਖਾਂਦਾ ਹੈ, ਖੇਡ ਕੁੱਦ ਘਰ ਆਉਂਦਾ ਹੈ।
ਕਵਿਤਾ ਨੂੰ ਧਿਆਨਪੂਰਵਕ ਪੜ੍ਹ ਕੇ ਇਸ ਵਿੱਚੋਂ ਬਿਹਾਰੀ ਦੀ ਮਾਤਰਾ ਵਾਲੇ ਪੰਜ ਸ਼ਬਦ ਚੁਣ ਕੇ ਲਿਖੋ। ਨੰਬਰ ਇੱਕ ਤੇ ਕਲੀਰ, ਨੰਬਰ ਦੋ ਪੀਜ਼ਾ, ਬਿਹਾਰੀ ਦੀ ਮਾਤਰਾ ਪਿੱਛੇ ਅੱਖਰ ਦੇ ਪਿੱਛੇ ਲੱਗਦੀ ਹੈ। ਨੰਬਰ ਤਿੰਨ ਵੀਰ, ਨੰਬਰ ਚਾਰ ਅੱਧੀ, ਨੰਬਰ ਪੰਜ ਤੇ ਗੀਤ। ਧੰਨਵਾਦ।